ਬਾਗ ਵਿੱਚ ਇੱਕੋ ਜਿਹੇ ਫੁੱਲ ਹੋਵਣ, ਬਾਗ ਵਿੱਚ ਇੱਕੋ ਜਿਹੇ ਫੁੱਲ ਹੋਵਣ, ਤਾਂ ਉਸਨੂੰ ਕਦੇ ਗੁਲਜ਼ਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਗੁਲਜ਼ਾਰ ਨਹੀਂ ਕਹਿੰਦੇ। ਜਿਨ੍ਹਾਂ ਰਿਸ਼ਤਿਆਂ ਵਿੱਚ ਮਜਬੂਰੀ ਹੋਵੇ, ਜਿਨ੍ਹਾਂ ਰਿਸ਼ਤਿਆਂ ਵਿੱਚ ਮਜਬੂਰੀ ਹੋਵੇ, ਤਾਂ ਉਸਨੂੰ ਕਦੇ ਪਿਆਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਪਿਆਰ ਨਹੀਂ ਕਹਿੰਦੇ। ਜਿਸ ਘਰ ਵਿੱਚ ਇਕਜੁੱਟਤਾ ਨਾ ਹੋਵੇ, ਜਿਸ ਘਰ ਵਿੱਚ ਇਕਜੁੱਟਤਾ ਨਾ ਹੋਵੇ, ਤਾਂ ਉਸਨੂੰ ਸੁਖੀ ਪਰਿਵਾਰ ਨਹੀਂ ਕਹਿੰਦੇ, ਤਾਂ ਉਸਨੂੰ ਸੁਖੀ ਪਰਿਵਾਰ ਨਹੀਂ ਕਹਿੰਦੇ। ਗਧਿਆਂ ਦੀ ਜੋ ਕਰਨ ਸਵਾਰੀ, ਗਧਿਆਂ ਦੀ ਜੋ ਕਰਨ ਸਵਾਰੀ, ਤਾਂ ਉਸਨੂੰ ਕਦੇ ਅਸਵਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਅਸਵਾਰ ਨਹੀਂ ਕਹਿੰਦੇ। ਬੇਮਤਲਬ ਦੀ ਜੋ ਗੁਫ਼ਤਗੂ ਹੁੰਦੀ, ਬੇਮਤਲਬ ਦੀ ਜੋ ਗੁਫ਼ਤਗੂ ਹੁੰਦੀ, ਤਾਂ ਉਸਨੂੰ ਕਦੇ ਗੁਫ਼ਤਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਗੁਫ਼ਤਾਰ ਨਹੀਂ ਕਹਿੰਦੇ। ਜਿਸ ਮਹਿਫਿਲ ਵਿੱਚ ਨਾਟਕ ਚੇਟਕ ਹੋਵਨ, ਜਿਸ ਮਹਿਫਿਲ ਵਿੱਚ ਨਾਟਕ ਚੇਟਕ ਹੋਵਨ, ਤਾਂ ਉਸਨੂੰ ਕਦੇ ਦਰਬਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਦਰਬਾਰ ਨਹੀਂ ਕਹਿੰਦੇ। ਅਮਰ ਜਿਸ ਦੇ ਮੂੰਹ ਤੇ ਨਾ ਮੁੱਛ ਤੇ ਨਾ ਦਾੜ੍ਹੀ ਹੋਵੇ, ਜਿਸ ਦੇ ਮੂੰਹ ਤੇ ਨਾ ਮੁੱਛ ਤੇ ਨਾ ਦਾੜ੍ਹੀ ਹੋਵੇ, ਤਾਂ ਉਸਨੂੰ ਕਦੇ ਸਰਦਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਸਰਦਾਰ ਨਹੀਂ ਕਹਿੰਦੇ। ਬਾਗ ਵਿੱਚ ਇੱਕੋ ਜਿਹੇ ਫੁੱਲ ਹੋਵਣ, ਤਾਂ ਉਸਨੂੰ ਕਦੇ ਗੁਲਜ਼ਾਰ ਨਹੀਂ ਕਹਿੰਦੇ, ਤਾਂ ਉਸਨੂੰ ਕਦੇ ਗੁਲਜ਼ਾਰ ਨਹੀਂ ਕਹਿੰਦੇ।